ਹਾਂਜੀ, ਲਖਵੀਰ ਸਿੰਘ ਜੀ ਬੌਬੀ, ਤੁਸੀਂ ਚੋਰ ਫੜੋ ਪੱਕਾ ਮੋਰਚਾ, Reservation ਚੋਰ ਫੜੋ ਪੱਕਾ ਮੋਰਚਾ ਜਿਹੜਾ ਮੋਹਾਲੀ ਦੇ ਵਿੱਚ ਚੱਲ ਰਿਹਾ ਸੀਗਾ, ਤੁਸੀਂ ਉੱਥੇ ਇੱਕ ਮੁੱਖ ਡਿਊਟੀ ਨਿਭਾਈ ਹੈ ਤੇ ਤੁਸੀਂ ਇਹਦੇ ਕੀ ਕੋਰ ਕਮੇਟੀ ਮੈਂਬਰ ਹੋ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਜੋ ਅੱਜ ਆਪਣਾ ਬਜਟ ਸੈਸ਼ਨ ਚੱਲ ਰਿਹਾ ਵਿਧਾਨ ਸਭਾ ਦੇ ਵਿੱਚ, ਤੇ ਉਹਦੇ ਵਿੱਚ ਇੱਕ ਸਾਡੀ ਬਹੁਤ ਵੱਡੀ ਗੱਲ ਹੋਈ ਅੱਜ, ਤੇ ਉਹਦੇ ਵਿੱਚ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਜੋ SC ਭਾਈਚਾਰੇ ਦੇ ਜਿਹੜੇ, ਜਿਵੇਂ ਕਿ ਕਿਸੇ ਨੇ ਆਪਣੇ ਗਲਤ ਸਰਟੀਫਿਕੇਟ ਬਣਾ ਕੇ ਜਨਰਲ ਵਰਗ ਨੇ ਉਹ ਗਲਤ ਜਿਹੜੀਆਂ ਨੌਕਰੀਆਂ ਲਿੱਤੀਆਂ ਸੀ, ਉਹਨਾਂ ਨੌਕਰੀਆਂ ਬਾਰੇ ਉਹਨਾਂ ਨੂੰ ਫੜਿਆ ਜਾਵੇਗਾ ਤੇ ਉਹ ਤੋਂ ਬਾਅਦ ਉਹ 'ਤੇ ਕਾਰਵਾਈ ਕੀਤੀ ਜਾਵੇਗੀ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਭਾਰਤ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਜਿੱਥੇ ਵਿਧਾਨਕ ਸਥਾਨ ਤੇ ਅੱਜ ਸਾਡੇ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਜੋ ਇਹ ਫੈਸਲਾ ਲਿਆ, ਬਹੁਤ ਸ਼ਲਾਘਾਯੋਗ ਹੈ। ਔਰ ਉੱਥੇ ਉਹਨਾਂ ਨੇ ਗੱਲ ਕੀਤੀ ਹੈ ਕਿ ਇਹ ਚੋਰਾਂ ਨੂੰ ਫੜਿਆ ਵੀ ਜਾਵੇਗਾ, ਇਹਨਾਂ ਤੇ ਬਣਦੀ ਸਜ਼ਾ ਵੀ ਹੋਵੇਗੀ ਤੇ ਇਹਨਾਂ ਦੀ ਰਿਕਵਰੀ ਵੀ ਕੀਤੀ ਜਾਵੇਗੀ। ਦੇਖੋ, ਇਹਦੇ ਨਾਲ ਮੰਨ ਲਓ ਅਸੀਂ ਚਾਹਾਂਗੇ ਕਿ ਜਿਹੜਾ ਉਸ ਥਾਂ ਤੇ ਬੰਦਾ ਡਿਊਟੀ ਦਾ, ਨੌਕਰੀ ਦਾ ਹੱਕਦਾਰ ਸੀਗਾ, ਉਹਨੂੰ ਨੌਕਰੀ ਵੀ ਦਿੱਤੀ ਜਾਵੇ, ਖਜ਼ਾਨੇ ਦੀ ਭਰਪਾਈ ਵੀ ਹੋ ਰਹੀ ਹੈ। ਤੇ ਸਰਕਾਰ ਨੂੰ ਜਲਦੀ ਤੋਂ ਜਲਦੀ ਇਸ ਤੇ ਇੰਪਲੀਮੈਂਟ ਇਸ ਤੇ ਗੱਲ ਤੇ ਕਰਨਾ ਚਾਹੀਦਾ, ਜੋ ਅੱਜ ਵਿਧਾਨਿਕ ਤੌਰ ਤੇ, ਸੰਵਿਧਾਨਿਕ ਤੌਰ ਤੇ ਵਿਧਾਨ ਸਭਾ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਰੱਖੀ ਹੈ, ਉਸ ਦਾ ਤੁਰੰਤ ਨੋਟੀਫਿਕੇਸ਼ਨ ਲੈ ਕੇ ਸਾਰੇ ਦਫ਼ਤਰਾਂ ਦੇ ਵਿੱਚ ਲਾਗੂ ਹੋ ਜਾਣਾ ਚਾਹੀਦਾ। ਔਰ ਜਿਹੜਾ ਮੋਰਚਾ ਇਹ ਸਾਡਾ ਲਗਾਤਾਰ 6 ਮਹੀਨੇ ਚੱਲਿਆ, ਔਰ ਉਸ ਤੋਂ ਬਾਅਦ ਸਾਡੇ ਸਤਿਕਾਰਯੋਗ ਸਹਿਕਾਰਤਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ, ਵਿੱਤ ਮੰਤਰੀ ਸਾਹਿਬ, ਔਰ ਸਾਡੀ ਭੈਣ ਬਲਜੀਤ ਕੌਰ ਭਲਾਈ ਵਿਭਾਗ ਮੰਤਰੀ, ਔਰ ਸਾਡੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਨੇ 31 ਤਰੀਕ ਨੂੰ ਸਾਨੂੰ ਭਰੋਸਾ ਦਿੱਤਾ ਸੀਗਾ ਕਿ ਇਹ ਮਸਲਾ ਤੁਹਾਡਾ ਹਰ ਹਾਲਤ ਡੈਫੀਨੇਟਲੀ ਵਿਧਾਨ ਸਭਾ ਦੇ ਵਿੱਚ ਰੱਖਿਆ ਜਾਵੇਗਾ। ਤੋ ਸਾਨੂੰ ਅੱਜ ਦਿਲ ਨੂੰ ਤਸੱਲੀ ਹੋਈ ਹੈ ਤੇ ਮੈਂ ਉਮੀਦ ਕਰਦਾ ਹਾਂ ਕਿ ਸਾਡੇ ਹੋਰ ਵੀ ਸਮਾਜ ਨਾਲ ਸੰਬੰਧਿਤ ਮੁੱਦਿਆਂ ਤੇ ਜ਼ਰੂਰ ਧਿਆਨ ਕੇਂਦਰਿਤ ਕਰਨਗੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਜਿਹੜੇ ਸਾਡੇ ਲੋਕਾਂ ਦੇ ਕਰਜ਼ੇ ਹੈ, ਪਲਾਟ ਹੈ ਔਰ ਸਾਡੀਆਂ ਜਿਹੜੀਆਂ ਨੌਕਰੀਆਂ ਹੈ ਔਰ ਖਾਸ ਤੌਰ ਤੇ ਜਿਹੜੇ ਐਡਵੋਕੇਟ ਜਨਰਲ ਹੈ, ਉਹਨਾਂ ਦਾ ਹਜੇ ਤੱਕ ਉਹ ਫਿਲ ਨਹੀਂ ਕੀਤੀਆਂ ਗਈਆਂ, ਉਹਨਾਂ ਤੇ ਵੀ ਤੁਰੰਤ ਗੌਰ ਕਰਨ। ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਤੁਹਾਡਾ ਮਤਲਬ ਕਿ ਕਹਿਣ ਦਾ ਮਤਲਬ ਹੈਗਾ ਵੀ ਜਿਹੜੇ ਵੀ ਆਪਣੇ ਸਾਡੇ SC ਭਾਈਚਾਰੇ ਦੇ ਜਿੰਨੇ ਵੀ ਕੰਮ ਹੈ ਜਾਂ ਕੋਈ ਪੈਂਡਿੰਗ ਪਏ ਨੇ ਜਾਂ ਕੋਈ ਸਾਡੀਆਂ ਨੌਕਰੀਆਂ ਹੈਗੀਆਂ, ਹਾਂਜੀ, ਤੇ ਉਹਨਾਂ ਤੇ CM ਸਾਹਿਬ ਨੂੰ ਗੌਰ ਕਰਨੀ ਚਾਹੀਦੀ ਹੈ, ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਇਸ ਨੂੰ ਜਿਹੜੀ ਅੱਜ ਗੱਲ ਕਹੀ ਹੈ, ਇਹ ਬਹੁਤ ਤੁਸੀਂ ਸ਼ਲਾਘਾ ਕੀਤੀ ਇਸ ਗੱਲ ਦੀ। ਹਾਂਜੀ। ਤੇ ਤੁਹਾਨੂੰ ਇਸ ਗੱਲ ਤੇ ਕਿੰਨਾ ਕੁ ਵਿਸ਼ਵਾਸ ਹੈ ਕਿ ਕੰਮ ਜਲਦੀ ਹੋ ਜਾਏਗਾ?
ਦੇਖੋ, ਭਰੋਸਾ ਤਾਂ ਬਹੁਤ ਹੈ। ਦੇਖੋ, ਸਾਡੀਆਂ ਜਿਹੜੀਆਂ ਸਾਡਿਆਂ ਲੋਕਾਂ ਦੀਆਂ ਵੋਟਾਂ ਬਹੁਤ ਗਿਣਤੀ ਨੇ ਜੀ।
ਬਾਕੀ ਤੁਹਾਡਾ ਇਹ ਮੇਰਾ ਮੰਨਣਾ ਹੈਗਾ ਵੀ ਤੁਸੀਂ ਪਹਿਲੀ ਵਾਰ ਹੋਇਆ ਅੱਜ ਇਹ, ਪਹਿਲੀ ਵਾਰ ਹੋਇਆ ਵੀ ਕਿਸੇ ਨੇ ਸਾਡੇ ਦਲਿਤ ਭਾਈਚਾਰੇ ਦੀ ਗੱਲ ਸੁਣੀ ਹੋਵੇ, ਵੀ ਇੱਦਾਂ ਦਾ ਕੋਈ ਪਹਿਲਾ ਮੁੱਖ ਮੰਤਰੀ ਹੋਇਆ ਜਿਹਨਾਂ ਨੇ ਇਹ ਗੱਲ ਸੁਣੀ ਹੈ।
ਪਹਿਲੀ ਵਾਰ ਹੋਇਆ ਜੀ। ਇਹ ਭਾਰਤ ਵਿੱਚ ਪਹਿਲੀ ਗੱਲ ਕੀਤੀ ਹੈ ਜੀ। ਹਾਂਜੀ, ਸੁਣੀ। ਹਾਂਜੀ, ਪਰ ਅਸੀਂ ਉਮੀਦ ਕਰਦੇ ਹਾਂ ਕਿ ਜੇ ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਸੀ ਕਿ ਹਰਾ ਪੈਨ ਮੇਰੇ ਆਪਣੇ ਲੋਕਾਂ ਦੇ ਲਈ, ਗਰੀਬ ਲੋਕਾਂ ਦੇ ਲਈ ਹੋਵੇਗਾ, ਪਰ ਅਸੀਂ ਉਮੀਦ ਕਰਦੇ ਹਾਂ ਕਿ ਉਹ ਹਰਾ ਪੈਨ ਥੋੜ੍ਹਾ ਜਿਹਾ ਚਲਾ ਦਿਓ ਤਾਂ ਕਿ ਜਿਹੜੇ ਲੋਕਾਂ ਨੇ, ਬਹੁ ਗਿਣਤੀ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਤਾਂ ਉਹਨਾਂ ਤੇ ਤੁਸੀਂ ਖਰੇ ਉਤਰ ਪਾਓ ਜੀ।
ਜੀ। ਬਿਲਕੁਲ ਬਿਲਕੁਲ। ਧੰਨਵਾਦ ਜੀ ਬਾਬੂ ਜੀ, ਧੰਨਵਾਦ।